ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਪ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ welcome ਕਰਦੇ ਹਾਂ ਤੁਹਾਡੇ ਆਪਣੇ YouTube channel Dhaliwal family vlog ਦੇ ਵਿੱਚ। ਅੱਜ ਗਏ ਜੀ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਤੇ ਸਾਡੀ ਨਵੀਂ ਜੋੜੀ ਦੇ ਨਾਲ, ਕਿਉਂਕਿ ਇਹਨਾਂ ਦੀਦੀ ਦੇ ਨੀਅਰ ਹੀ ਹੈਗਾ ਹੈ ਉੱਥੇ। ਤੇ ਇੱਕ ਰਾੜਾ ਸਾਹਿਬ ਜੀ ਆਪਾਂ ਦਰਸ਼ਨ ਕਰਕੇ ਆਏ ਸੀਗੇ। ਤੇ ਮੈਂ ਫਸਟ ਟਾਈਮ ਕਿ ਕਾਫੀ ਦੇਰ ਤੋਂ ਬਾਅਦ ਵਿੱਚ ਫਸਟ ਟਾਈਮ, ਵਿਆਹ ਤੋਂ ਬਾਅਦ ਫਸਟ ਟਾਈਮ ਸ਼੍ਰੀ ਫਤਿਹਗੜ੍ਹ ਸਾਹਿਬ ਗਈ ਸੀ, ਕਿਉਂਕਿ ਮੈਂ ਛੋਟੀ ਹੁੰਦੀ ਗਈ ਸੀਗੀ, ਬਾਅਦ ਵਿੱਚ ਮੈਂ ਕਦੇ ਨਹੀਂ ਗਈ ਹੈਗੀ ਅਤੇ ਹੁਣ ਮੈਂ ਗਈ ਸੀਗੀ। ਅਤੇ ਵੈਸੇ ਆਪਣੇ ਇੱਧਰੋਂ ਨੀਅਰ ਪੈਂਦਾ ਹੈਗਾ, ਲੁਧਿਆਣੇ ਕੰਨੀ ਤੋਂ ਨੀਅਰ ਪੈਂਦਾ ਹੈਗਾ, ਅੰਮ੍ਰਿਤਸਰ ਕੰਨੀ ਤੋਂ ਕਾਫੀ ਦੂਰ ਪੈਂਦਾ ਹੈਗਾ, ਤਾਂ ਕਰਕੇ ਆਪਾਂ ਕਦੇ ਆਏ ਨਹੀਂ ਸੀਗੇ। ਅਤੇ ਅੱਜ ਜੀ ਆਪਾਂ ਕਰਨ ਆਏ ਹੈਗੇ ਹਾਂ ਦਰਸ਼ਨ ਵਾਹਿਗੁਰੂ ਸਾਹਿਬ ਜੀ ਦੇ, ਅਤੇ ਤੁਸੀਂ ਵੀ ਕਰੋ ਦਰਸ਼ਨ ਅਤੇ ਆਪਾਂ ਵੀ ਕਰਦੇ ਦਰਸ਼ਨ, ਅਤੇ ਵੀਡੀਓ ਨਾਲ ਜੁੜੇ ਰਹੋ ਐਂਡ ਤੱਕ ਅਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਇੱਥੇ ਕਰਾਈ ਹੈਗੀ ਜੀ ਆਪਾਂ ਕਰਾਉਣ ਲੱਗੇ ਸੀਗੇ ਦੇਗ, ਕਿਉਂਕਿ ਦੇਗ ਦਾ ਪ੍ਰਸ਼ਾਦ ਸਭ ਤੋਂ ਪਹਿਲਾਂ ਹੁੰਦਾ ਹੈ, ਤਾਂ ਕਰਕੇ ਅਤੇ ਆਪਾਂ ਦੇਗ ਕਰਵਾਉਣ ਲਈ ਅੱਗੇ ਵੱਧ ਰਹੇ ਸੀਗੇ। ਅਤੇ ਇਹ ਅਜੂਨੀ ਅਤੇ ਅਜੂਨੀ ਦਾ ਬਰੋ ਜਿਹੜੇ ਹੈਗੇ ਨੇ, ਇਹ ਆਪਸ 'ਚ ਮਸਤੀ ਕਰਦੇ ਪਏ ਸੀਗੇ ਦੋਨੇ ਜਾਣੇ ਹਨ। ਅਤੇ ਅਜੂਨੀ ਵੀ ਹੈ ਨਾ ਫਸਟ ਟਾਈਮ ਕਿ ਗਈ ਸੀਗੀ ਇੰਨੀ ਦੂਰ ਦੇ ਸਫ਼ਰ 'ਤੇ, ਅਤੇ ਕਾਫੀ ਦੇਰ ਬਾਅਦ ਅਸੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਗਏ ਸੀਗੇ। ਅਤੇ ਹੁਣ ਤੁਸੀਂ ਮਿਲੋ ਜੀ ਸਾਡੀ ਨਵੀਂ ਜੋੜੀ ਨੂੰ। ਆਪਾਂ ਤੁਹਾਨੂੰ ਮਿਲਾਉਂਦੇ ਹੈਗੇ ਆ ਵੀਰ ਜੀ ਐਂਡ ਸਿਸਟਰ ਨਾਲ, ਅਤੇ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੌਣ ਕੌਣ ਫਤਿਹਗੜ੍ਹ ਸਾਹਿਬ ਗਿਆ।
हाँ, ये जी मनप्रीत वीरा है जी, हमारी बहुरानी है।
ਦੱਸ ਕੀ ਹਿਸਾਬ ਕਿਤਾਬ ਹੋਊਗਾ ਹੁਣ ਮੈਨੂੰ ਇਹ ਤਾਂ ਦੱਸ।
ਤੇ ਲਓ ਜੀ, ਇੱਥੇ ਆਪਣਾ ਪ੍ਰਸ਼ਾਦ ਕਰਵਾ ਲਿਆ ਸੀਗਾ ਅਤੇ ਆਪਾਂ ਹੁਣ ਚੱਲੇ ਸੀਗੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ, ਅਤੇ ਤੁਸੀਂ ਵੀ ਕਰੋ ਦਰਸ਼ਨ। ਵੈਸੇ ਤਾਂ ਸ਼ਾਇਦ ਫੋਨ ਅੰਦਰ ਨਹੀਂ ਲੈ ਜਾਣ ਦਿੰਦੇ ਹੈਗੇ, ਕਿਉਂਕਿ ਤੁਹਾਨੂੰ ਪਤਾ ਹੈ ਇੱਥੇ ਤਾਂ ਨੈੱਟ ਵੀ ਜਿਹੜਾ ਹੈਗਾ ਨਾ ਉਹ ਵੀ ਬਹੁਤ ਘੱਟ ਚੱਲਦਾ ਹੈਗਾ ਆ, ਤਾਂ ਕਰਕੇ ਨੈਟਵਰਕ ਨਹੀਂ ਆਉਂਦਾ ਹੈਗਾ, ਅਤੇ ਫਿਰ ਜੀ ਆਪਾਂ ਵੀਡੀਓ ਜ਼ਿਆਦਾ ਨਹੀਂ ਬਣਾ ਸਕਦੇ ਹੈਗੇ, ਅਤੇ ਆਪਾਂ ਬਾਹਰੋਂ ਬਾਹਰੋਂ ਤੁਹਾਨੂੰ ਦਰਸ਼ਨ ਕਰਾਵਾਂਗੇ, ਅੰਦਰੋਂ ਆਪਾਂ ਦਰਸ਼ਨ ਨਹੀਂ ਕਰਾ ਸਕਦੇ, ਸੋਰੀ। ਅਤੇ ਕਿਉਂਕਿ ਗੁਰੂ ਸਾਹਿਬ ਜੀ ਦੇ ਹੁਕਮ ਤੋਂ ਬਿਨਾਂ ਆਪਾਂ ਕੁਛ ਨਹੀਂ ਕਰ ਸਕਦੇ ਹੈਗੇ, ਤਾਂ ਕਰਕੇ ਕਿਉਂਕਿ ਆਪਾਂ ਨੂੰ ਗੁਰੂ ਸਾਹਿਬ ਜੀ ਦੇ ਹੁਕਮ ਵਿੱਚ ਰਹਿਣਾ ਚਾਹੀਦਾ ਹੈਗਾ, ਕਿਉਂਕਿ ਉੱਥੋਂ ਦੇ ਜਿਹੜੇ ਸੇਵਾਦਾਰ ਨੇ ਹੈ ਨਾ, ਉਹ ਆਪਾਂ ਨੂੰ ਹੁਕਮ ਵਿੱਚ ਰੱਖਦੇ ਨੇ ਅਤੇ ਆਪਾਂ ਨੂੰ ਰਹਿਣਾ ਚਾਹੀਦਾ ਆ। ਅਤੇ ਹੁਣ ਜੀ ਆਪਾਂ ਜਾ ਰਹੇ ਹਾਂ ਦਰਸ਼ਨ ਕਰਨ ਲਈ, ਅਤੇ ਤੁਸੀਂ ਵੀ ਕਰੋ ਦਰਸ਼ਨ।
ਮੰਮੀ।
ਹਾਂਜੀ ਪੁੱਤ।
ਨਿਸ਼ਾਨ ਸਾਹਿਬ ਦੁਲਾ ਇਹਨਾਂ ਦਾ ਕੀ ਮਤਲਬ?
ਤੇ ਆਪਾਂ ਨਾ ਸਾਰੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਲਏ ਸੀਗੇ ਤੇ ਹੁਣ ਆਪਾਂ ਆਏ ਸੀਗੇ ਠੰਡਾ ਬੁਰਜ ਦੇ ਦਰਸ਼ਨ ਕਰਨ ਲਈ। ਇੱਥੇ ਆਪਾਂ ਕਾਫੀ ਦੇਰ ਬੈਠੇ ਰਹੇ, ਪਾਠ ਕੀਤਾ। ਪਾਠ ਕਰਕੇ ਤੇ ਫਿਰ ਆਪਾਂ ਅੱਗੇ ਲੰਗਰ ਵਾਲੀ ਸਾਈਡ ਨੂੰ ਤੁਰ ਪਏ ਸੀ, ਕਿਉਂਕਿ ਸਾਨੂੰ ਲੱਗ ਗਈ ਸੀਗੀ ਭੁੱਖ ਤੇ ਆਪਾਂ ਕਿਹਾ ਕਿ ਚਲੋ ਆਪਾਂ ਦਾਲ ਫੁਲਕਾ ਜਿਹੜਾ ਹੈਗਾ ਉਹ ਛਕ ਲੈਂਦੇ ਹੈਗੇ ਆ। ਤੇ ਫਿਰ ਜੀ ਹੈ ਨਾ, ਤੇ ਇਹ ਹੈਗਾ ਹੈ ਜੀ ਠੰਡਾ ਬੁਰਜ ਤੇ ਤੁਸੀਂ ਵੀ ਕਰੋ ਜੀ ਦਰਸ਼ਨ।
ਚੱਲੀ ਤਾਂ ਤਾਂ।
ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ ਪੰਤ ਜਲੰਦੜੀ ਮੇਰਾ ਅੰਦਰ ਠੰਡਾ।
ਫਤਿਹਗੜ੍ਹ ਸਾਹਿਬ ਜੀ ਤੋਂ ਦਰਸ਼ਨ ਕਰਕੇ ਐਂਡ ਮੰਮੀ ਹੁਣਾਂ ਕੋਲੋਂ ਹੋ ਕੇ ਤੇ ਆਪਾਂ ਆ ਗਏ ਸੀਗੇ ਜੀ ਰਾੜਾ ਸਾਹਿਬ, ਕਿਉਂਕਿ ਆਪਾਂ ਰਾੜਾ ਸਾਹਿਬ ਜੀ ਦੇ ਵੀ ਦਰਸ਼ਨ ਕਰਨੇ ਸੀਗੇ ਤਾਂ ਕਰਕੇ। ਤੇ ਆਪਾਂ ਕਰਦੇ ਪਏ ਹਾਂ ਜੀ ਰਾੜਾ ਸਾਹਿਬ ਜੀ ਦੇ ਦਰਸ਼ਨ। ਹੁਣ ਚੱਲੇ ਸੀ ਆਪਾਂ ਭੋਰਾ ਸਾਹਿਬ ਦਰਸ਼ਨ ਕਰਨ ਲਈ। ਤੇ ਦੇਖੋ ਕਿੰਨੇ ਸੋਹਣੇ ਸੋਹਣੇ ਫਲਾਵਰ ਨੇ। ਰਾੜਾ ਸਾਹਿਬ ਜਾਣ ਦਾ ਮਜ਼ਾ ਬਹੁਤ ਆਉਂਦਾ ਹੈ, ਕਿਉਂਕਿ ਉੱਥੇ ਸੋਹਣੇ ਸੋਹਣੇ ਫਲਾਵਰ ਜਿਹੜੇ ਹੁੰਦੇ ਨੇ ਨਾ, ਉਹ ਵੇਖਣ ਨੂੰ ਮਿਲਦੇ ਨੇ, ਹੈ ਨਾ। ਤੇ ਲਓ ਜੀ, ਤੁਸੀਂ ਵੀ ਭੋਰਾ ਸਾਹਿਬ ਜੀ ਦੇ ਦਰਸ਼ਨ ਕਰੋ। ਤੇ ਇਹ ਬਾਬਾ ਈਸ਼ਰ ਸਿੰਘ ਜੀ ਦੇ ਮੀਨਿੰਗ ਕਿ ਜਿੱਥੇ ਉਹ ਆਰਾਮ ਕਰਦੇ ਹੁੰਦੇ ਸੀ, ਉਹ ਵਾਲੀ ਜਗ੍ਹਾ ਹੈਗੀ ਆ। ਤੇ ਹੁਣ ਜੀ ਆਪਾਂ ਇਹ ਮੂਹਰੇ ਹੈਗੇ ਨੇ ਭੋਰਾ ਸਾਹਿਬ। ਤੇ ਹੁਣ ਆਪਾਂ ਤੁਹਾਨੂੰ ਸਾਰੀ ਪਾਰਕਿੰਗ ਜਿਹੜੀ ਹੈਗੀ ਆ ਉਹ ਵਿਖਾਉਂਦੇ ਪਏ। ਤੇ ਸਾਰੇ ਕਿਤੇ ਫੁੱਲ ਬੂਟੇ ਬਹੁਤ ਸੋਹਣੇ ਬਹੁਤ ਸੋਹਣੇ ਸੋਹਣੇ ਲੱਗੇ ਹੋਏ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ ਵੇਖ ਕੇ, ਕਿ ਇਹਨਾਂ ਨੂੰ ਮਨ ਜਿਹੜਾ ਹੈਗਾ ਫੁੱਲਾਂ ਵਾਂਗੂ ਹੀ ਖਿਲਿਆ ਰਹਿੰਦਾ ਹੈਗਾ ਆ। ਤੇ ਜਿਹੜੇ ਜੀ ਮੇਰੇ ਚੈਨਲ ਤੇ ਫਸਟ ਟਾਈਮ ਆਏ ਨੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਕਮੈਂਟ ਕਰਨਾ ਨਾ ਭੁੱਲਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ। ਤੁਸੀਂ ਲਾਈਕ ਨਹੀਂ ਕਰਦੇ ਹੈਗੇ, ਪਲੀਜ਼ ਲਾਈਕ ਕਰਿਆ ਕਰੋ ਵੀਡੀਓ ਨੂੰ ਤੇ ਪੂਰਾ ਵਾਚ ਕਰਿਆ ਕਰੋ।
ਆ ਆ ਬੰਨੀ ਤੂੰ ਕਿਹੜਾ ਕਿੱਧਰ ਦਾ ਜਿਵੇਂ ਟੋਪਰ।
ਤੇ ਲਓ ਜੀ, ਹੁਣ ਆਪਾਂ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਨ ਲੱਗੇ ਹਾਂ। ਤੇ ਫੁੱਲ ਬੂਟੇ ਆਸੇ-ਪਾਸੇ ਸਾਰੇ ਕਿਤੇ ਹਰਿਆਲੀ ਹਰਿਆਲੀ ਤੇ ਬਹੁਤ ਹੀ ਸੋਹਣੇ ਰੰਗ ਬਿਰੰਗੇ ਕੂੜਾ ਵੀ ਜਿਹੜੇ ਫੁੱਲ ਸੀਗੇ ਉਹ ਖਿੜੇ ਹੋਏ ਸੀਗੇ ਤੇ ਬਹੁਤ ਆਨੰਦ ਆ ਰਿਹਾ ਸੀਗਾ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦਾ। ਇਹ ਹੈਗੀ ਹੈ ਜੀ ਵੱਡੀ ਪਾਰਕਿੰਗ ਤੇ ਆਪਾਂ ਆ ਗਏ ਸੀਗੇ ਦਰਸ਼ਨ ਕਰਕੇ ਬਾਹਰ।
ਇੱਥੇ ਲਈਆਂ ਜੀ ਥੋੜ੍ਹੀਆਂ ਬਾਲੀਆਂ ਪਿਕਸ ਅਤੇ ਵੀਡੀਓਜ਼ ਵਗੈਰਾ ਬਣਾਈਆਂ ਸੀਗੀਆਂ ਆਪਾਂ। ਅਤੇ ਅਜੂਨੀ ਕਰਦੀ ਪਈ ਹੈ ਮਸਤੀ, ਦੇਖੋ ਅਜੂਨੀ ਖੇਡਦੀ ਪਈ ਹੈ ਆਪਣਾ। ਅਜੂਨੀ ਕਦੀ ਪਾਣੀ 'ਚ ਚਲੇ ਜਾਂਦੀ।